ਤਾਂ ਮਾਨਸਾ ਜ਼ਿਲ੍ਹੇ ਤੋਂ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਪੁਲਿਸ ਦੀ ਵਰਦੀ ਪਾਏ ਇੱਕ ਵਿਅਕਤੀ ਦੇ ਵੱਲੋਂ ਇੱਕ ਯਾਤਰੀ ਤੋਂ ਲਿਫਟ ਦੇਣ ਦੇ ਬਹਾਨੇ ਪਿਸਤੌਲ ਖੋਹ ਲਈ ਗਈ। ਫਿਰ ਉਸਨੇ ਉਸ ਤੇ ਹਮਲਾ ਵੀ ਕੀਤਾ ਤੇ ਗੱਡੀ ਲੈ ਕੇ ਮੌਕੇ ਤੋਂ ਫਰਾਰ ਹੋ ਗਿਆ। ਵੀਡੀਓ ਹੁਣ ਇਸ ਦੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਦੱਸ ਦਈਏ ਕਿ ਬੀਤੀ 7 ਫਰਵਰੀ ਨੂੰ ਗੁਰਪ੍ਰੀਤ ਸਿੰਘ ਮਾਨਸਾ ਤੋਂ ਮੁਕਤਸਰ ਵੱਲ ਨੂੰ ਜਾ ਰਿਹਾ ਸੀ, ਜਦ ਮਾਨਸਾ ਚੌਕ ਦੇ ਨੇੜੇ ਇੱਕ ਵਰਦੀਧਾਰੀ ਪੁਲਿਸ ਅਧਿਕਾਰੀ ਨੇ ਉਸ ਨੂੰ ਲਿਫਟ ਦੀ ਪੇਸ਼ਕਸ਼ ਕੀਤੀ। ਥੋੜੀ ਦੂਰੀ ਤੇ ਉਸਨੇ ਗੁਰਪ੍ਰੀਤ ਤੇ ਹਮਲਾ ਕਰ ਦਿੱਤਾ, ਗੱਡੀ ਖੋਹ ਲਈ ਅਤੇ ਉੱਥੋਂ ਫਰਾਰ ਹੋ ਗਿਆ। ਉਸਨੇ ਜਾਂਦੇ ਸਮੇਂ ਪਿਸਤੌਲ ਵੀ ਚਲਾਈ। ਦੱਸ ਦਈਏ ਕਿ ਪੀੜਤ ਨੇ ਮਾਨਸਾ ਪੁਲਿਸ ਦੇ ਕੋਲ ਇਸ ਸੰਬੰਧੀ ਸ਼ਿਕਾਇਤ ਦਰਜ ਕਰਵਾਈ।
ਪਰ ਮੈਂ ਵਿਆਹ ਜਾਂਦਾ ਸੀਗਾ ਰਾਤ ਨੂੰ, ਉਹ ਵਰਦੀ ਧਾਰੀ ਸੀਗਾ ਮੁਲਾਜ਼ਮ, ਉਹਨੂੰ ਚੜਾ ਲਿਆ। ਉਹ ਗਾਹਾਂ ਜਾ ਕੇ ਹੱਥੋਂ ਪਾਈ ਹੋਣ ਲੱਗ ਗਿਆ ਮੇਰੇ ਨਾਲ, ਮੈਨੂੰ ਤਾਂ ਕੁੱਟ ਮਾਰ ਕੇ ਸਿੱਟ ਗਿਆ। ਪਹਿਲਾਂ ਮੈਂ ਆਪਦੇ ਬੇਸ ਤੇ ਵੀ ਪਤਾ ਹੀ ਨਹੀਂ ਸੀ ਲੱਗਦਾ ਵੀ ਆਪਦੇ ਬੇਸ ਤੇ ਤਫਤੀਸ਼ ਕਰਦੇ ਸੀਗੇ ਵੀ 2 ਦਿਨ। ਉਦੋਂ ਬਾਅਦ ਹੁਣ ਪੁਲਿਸ ਤੋਂ ਕਾਰਵਾਈ ਕਰਾਈ ਹੈ, ਮੈਂ ਸੰਤੁਸ਼ਟ ਹਾਂ ਪੁਲਿਸ ਦੀ ਕਾਰਵਾਈ ਤੋਂ।
ਕਿੱਥੇ ਜਾ ਰਹੇ ਸੀ, ਕਿੱਥੋਂ ਆਏ ਸੀ ਤੁਸੀਂ?
ਮੈਂ ਇੱਥੋਂ ਮਾਨਸਾ ਤੋਂ ਮੁਕਤਸਰ ਸਾਹਿਬ ਜਾ ਰਿਹਾ ਸੀ।
ਕਿੱਥੇ ਮਿਲਿਆ ਸੀ ਤੁਹਾਨੂੰ?
ਰਮੱਤੇ ਵਾਲਾ ਚੌਂਕ 'ਚ।
ਗੱਲ ਕੀ ਹੋਈ ਫਿਰ? ਮਤਲਬ ਬੈਠਣ ਸਾਰ ਹੀ ਕੁੱਟਮਾਰ ਹੋਈ ਜਾਂ ਕਿਸੇ ਗੱਲ?
ਥੋੜੇ ਟਾਈਮ ਬਾਅਦ ਜਦੋਂ ਮੈਂ ਉਹਨੂੰ ਆਖਿਆ ਉੱਤਰ ਜਾ ਵੀ ਤੂੰ ਤਾਂ ਇੱਧਰ ਨੂੰ ਜਾਣਾ, ਵੀ ਮੈਂ ਤਾਂ ਬਾਈ ਜਾਊਂ, ਕਹਿੰਦਾ ਮੈਂ ਤੇਰੇ ਨਾਲ ਹੀ ਜਾਊਂ। ਜਦੋਂ ਮੈਂ ਉੱਤਰਨ ਨੂੰ ਕਿਹਾ ਉਹਨੇ, ਫਿਰ ਹੱਥੋਂ ਪਾਈ ਹੋ ਗਿਆ ਮੈਨੂੰ।
ਅੱਛਾ, ਫਿਰ ਤੁਹਾਡਾ ਰਿਵਾਲਵਰ ਵੀ ਕੀ, ਮਤਲਬ ਕੀ ਕੁਛ ਲੈ ਗਏ?
ਸਮਾਨ ਵਿੱਚ ਹੀ ਕੱਪੜੇ ਲੀੜੇ, ਰਿਵਾਲਵਰ, ਮਠਿਆਈ, ਫੋਨ ਸਾਰਾ ਕੁਝ ਵਿੱਚ ਹੀ ਸੀਗਾ, ਲੈ ਗਿਆ।
ਤੇ ਫਿਰ ਕਦੋਂ ਮਤਲਬ ਪਤਾ ਲੱਗਿਆ ਵੀ ਇਹ ਮੁਲਾਜ਼ਮ ਕਿੱਥੋਂ ਦਾ ਰਹਿਣ ਵਾਲਾ, ਕੀ ਗੱਲ?
ਉਹ ਤਾਂ ਉਦੋਂ ਬਾਅਦ ਤਾਂ ਪੁਲਿਸ ਨੂੰ ਪਤਾ ਹੈਗਾ, ਮੈਨੂੰ ਤਾਂ ਪਤਾ ਨਹੀਂ ਲੱਗਿਆ। ਮੈਨੂੰ ਤਾਂ ਤੜਕੇ 3 ਕੁ ਵਜੇ ਖਤਰਨਾਕ ਚੋਂ ਜਾਗ ਆਈ ਆ।
ਜਦੋਂ ਤੁਹਾਡੇ ਨਾਲ ਚੜਿਆ ਸੀ, ਕਿਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਕਰਦਾ ਸੀ? ਲੱਗਦਾ ਸੀ ਕੋਈ ਵੀ ਇਹ?
ਨਾ, ਮੈਨੂੰ ਤਾਂ ਨਹੀਂ ਕੋਈ, ਮੈਨੂੰ ਤਾਂ ਕਿਹੜਾ, ਮੈਂ ਫਿਰ ਚੜਾਉਂਦਾ ਹੀ ਨਾ ਜੇ ਮੈਨੂੰ ਐਂ ਲੱਗਦਾ ਹੁੰਦਾ।
ਅੱਛਾ, ਹੁਣ ਕੀ ਮੰਗ ਕਰਦੇ ਹੋ?
ਬਸ ਕਾਰਵਾਈ ਹੋ ਗਈ ਉੱਤੇ, ਪੁਲਿਸ ਦੀ ਕਾਰਵਾਈ ਤੋਂ ਸੰਤੁਸ਼ਟ ਹਾਂ ਮੈਂ।
ਮਾਮਲਾ ਤਾਂ ਜੀ ਮੇਰੇ ਫਾਦਰ ਮਾਨਸਾ ਤੋਂ ਜਾ ਰਹੇ ਸੀਗੇ ਤੇ ਮੁਕਤਸਰ ਸਾਹਿਬ ਕਿਸੇ ਫੰਕਸ਼ਨ ਤੇ ਜਾ ਰਹੇ ਸੀਗੇ ਤੇ ਕਾਫੀ ਟਾਈਮ ਰਾਤ ਦੀ ਗੱਲ ਹੈਗੀ ਤੇ ਰਸਤੇ 'ਚ ਉਹਨਾਂ ਨੂੰ ਇੱਕ ਵਰਦੀਧਾਰੀ ਮੁਲਾਜ਼ਮ ਮਿਲਿਆ ਕੋਈ ਤੇ ਉਹ ਹੈਲਪ ਦੀ ਮੰਗ ਕਰ ਰਿਹਾ ਸੀਗਾ। ਉਸ ਤੋਂ ਬਾਅਦ ਉਹਨਾਂ ਨੇ ਉਹਨੂੰ ਨਾਲ ਚੜਾ ਲਿਆ ਵੀ ਚਲੋ ਰਾਤ ਨੂੰ ਇਕੱਲਾ ਬੰਦਾ ਖੜਾ ਹੈਗਾ, ਵੀ ਨਾਲ ਚੜਾ ਲੈਂਦੇ ਹਾਂ, ਹੈਲਪ ਹੋ ਜੂਗੀ। ਅੱਗੇ ਜਾ ਕੇ ਜਦੋਂ ਉਹ ਤਲਵੰਡੀ ਰੋਡ ਤੇ ਅੱਗੇ ਗਏ ਤੇ ਉਹ ਮੁਲਾਜ਼ਮ ਹੈ ਜਿਹੜਾ ਉਹਨਾਂ ਨਾਲ ਬਦਤਮੀਜ਼ੀ ਕਰਨ ਲੱਗ ਗਿਆ। ਤੇ ਜਦੋਂ ਬਦਤਮੀਜ਼ੀ ਕਰਨ ਲੱਗ ਗਿਆ, ਇਹਨਾਂ ਦਾ ਆਪਸ 'ਚ ਥੋੜੀ ਬਹੁਤ ਬਹਿਸ ਹੋਈ ਵੀ ਕਾਹਦੇ ਵਾਸਤੇ ਬਦਤਮੀਜ਼ੀ, ਤੇ ਮੇਰੇ ਪਿਤਾ ਨੇ ਉਹਨਾਂ ਤੋਂ ਖਹਿੜਾ ਛਡਾਉਣ ਦਾ ਮਤਲਬ ਕੋਸ਼ਿਸ਼ ਕੀਤੀ, ਪਰ ਉਹ ਜਿਹੜਾ ਮੁਲਾਜ਼ਮ ਸੀ, ਸ਼ਾਇਦ ਪਤਾ ਨਹੀਂ ਆਪਾਂ ਨੂੰ ਉਹਦੇ ਦਿਲ 'ਚ ਕੀ ਸੀਗਾ ਵੀ ਕੀ ਸੋਚਦਾ ਸੀ ਉਹ, ਕਿ ਕੀ ਲੁੱਟ ਮਾਰ ਸੋਚ ਕੇ ਆਇਆ ਸੀ ਜਾਂ ਕਿਵੇਂ ਆਇਆ ਸੀ। ਤੇ ਉਸ ਤੋਂ ਬਾਅਦ ਇਹਨਾਂ ਨੇ ਜਦੋਂ ਖਹਿੜਾ ਛਡਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਮੇਰੇ ਪਿਤਾ ਦੇ ਨਾਲ ਬਦਸਲੂਕੀ ਕੀਤੀ, ਕੁੱਟਮਾਰ ਕਰਨ ਦੀ ਕੋਸ਼ਿਸ਼ ਕਰਨੀ ਸ਼ੁਰੂ ਕਰਤੀ। ਤੇ ਉਸ ਤੋਂ ਬਾਅਦ ਉਹਨਾਂ ਨੇ ਜਦੋਂ ਮੇਰੇ ਪਿਤਾ ਦੇ ਵਾਹਵਾ ਵਾਰ ਕੀਤੇ ਉੱਥੇ, ਤੇ ਉਸ ਤੋਂ ਬਾਅਦ ਮੇਰੇ ਪਿਤਾ ਨੇ ਆਪਦੀ ਸਾਰੀ ਵਾਹ ਲਾਈ। ਅੱਗੇ ਜਾ ਕੇ ਉਹਨਾਂ ਨੇ ਮੇਰੇ ਪਿਤਾ ਨੂੰ ਰੋਕਤਾ, ਮਤਲਬ ਪਿਸਟਲ ਪਿਆ ਸੀ ਮੇਰੇ ਫਾਦਰ ਦਾ, ਲਾਇਸੈਂਸੀ ਪਿਸਟਲ, ਉਹ ਜਾ ਕੇ ਉਹਨਾਂ ਨੇ ਡੈਸ਼ਬੋਰਡ ਚੋਂ ਕੱਢਿਆ ਤੇ ਡਰਾਉਣ ਦੀ ਕੋਸ਼ਿਸ਼ ਕੀਤੀ ਤੇ ਗੱਡੀ ਰੋਕਣ ਲਈ ਆਖਿਆ। ਮੇਰੇ ਪਿਤਾ ਨੇ ਜਦੋਂ ਵੈਪਨ ਲੋਡ ਸੀ, ਉਹ ਰੋਕ ਲਈ ਜੀ ਕਾਰ। ਰੋਕ ਕੇ ਉਸ ਤੋਂ ਬਾਅਦ ਉਹਨੇ ਕੀ ਕੀਤਾ, ਹੋਰ ਕੁੱਟਮਾਰ ਕਰਨੀ ਸ਼ੁਰੂ ਕੀਤੀ ਅਤੇ ਫਾਇਰਿੰਗ ਵੀ ਕੀਤੀ ਮੇਰੇ ਪਿਤਾ ਤੇ ਉਹਨਾਂ ਨੇ। ਉਹ ਬਚਤ ਰਹਿ ਗਈ ਕਿ ਉਹਨਾਂ ਦੇ ਕੋਈ ਗੋਲੀ ਨਹੀਂ ਲੱਗੀ, ਪਰ ਇਸ ਤਰ੍ਹਾਂ ਮੇਰੇ ਪਿਤਾ ਨੇ ਜਾਨ ਬਚਾਈ। ਉਹ ਅੱਗੇ ਕਿਤੇ ਕੋਈ ਘਰ ਸੀਗੇ, ਉੱਥੇ ਰੌਲਾ ਪੈ ਗਿਆ ਕੁਦਰਤੀ। ਜਦੋਂ ਰੌਲਾ ਪੈ ਗਿਆ ਤੇ ਉਹ ਨਾਲ ਦੀ ਨਾਲ ਉੱਥੋਂ ਨਿਕਲ ਗਿਆ, ਇੱਕਦਮ ਹੀ ਭੱਜ ਗਿਆ ਜੀ। ਤੇ ਇਹੀ ਸਾਰੀ ਘਟਨਾ ਹੋਈ ਹੈ ਜੀ ਬਸ।
ਕੀ ਕੀ ਖੋ ਕੇ ਲੈ ਗਏ ਉੱਥੋਂ?
ਉਹ ਤਕਰੀਬਨ ਉਹਨਾਂ ਕੋਲੇ ਗੋਲੀਆਂ ਸੀਗੀਆਂ ਜੀ, ਪਿਸਟਲ ਸੀਗਾ, ਪਿਸਟਲ ਦੇ ਨਾਲ ਮੋਬਾਈਲ ਫੋਨ ਸੀਗਾ, ਹੋਰ ਜ਼ਰੂਰੀ ਕਾਗਜ਼ ਕਾਰ ਦੇ ਵਿੱਚ ਪਏ ਸੀਗੇ ਜੀ, ਨਾਲ ਵਿਆਹਾਂ ਤੋਂ ਜਿਹੜੀ ਮਠਿਆਈ ਹੁੰਦੀ ਉਹ ਜਾਂ ਹੋਰ ਇਹਨਾਂ ਦੀਆਂ ਕੱਪੜੇ ਹੋ ਗਏ, ਇਹੋ ਜਿਹੀਆਂ ਚੀਜ਼ਾਂ ਸੀਗੀਆਂ ਸਾਰੀਆਂ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਤੇ ਗੱਡੀ ਵੀ ਲੈ ਗਏ?
ਅਸੀਂ ਹਾਂਜੀ, ਕਾਰ ਖੋ ਕੇ ਲੈ ਕੇ ਗਏ, ਉਹਦੇ ਵਿੱਚ ਸਾਰਾ ਕੁਝ ਆਉਂਦਾ ਜੀ, ਮੋਬਾਈਲ ਫੋਨ ਤੱਕ ਲੈ ਗਏ ਸੀਗੇ।
ਗੱਡੀ ਵੀ ਲੈ ਗਏ ਸੀ?
ਅੱਛਾ, ਕੀ ਮੰਗ ਕਰਦੇ ਹੋ?
ਮੰਗ ਵੈਸੇ ਜਿਹੜੀ ਸਾਡੀ ਬਹੁਤ ਮਦਦ ਕੀਤੀ ਹੈ ਇੱਥੋਂ ਦੇ ਡੀਐਸਪੀ ਸਾਹਿਬ ਨੇ, ਜਿਨ੍ਹਾਂ ਦੇ ਅੰਡਰ ਇਹ ਮਾਮਲਾ ਆਉਂਦਾ, ਬੈਣੀਵਾਲ ਤੋਂ ਚੌਂਕੀ ਇੰਚਾਰਜ ਨੇ, ਉਹਨਾਂ ਨੇ ਬਹੁਤ ਵਧੀਆ ਕਾਰਵਾਈ ਕੀਤੀ ਹੈ ਜੀ। ਜਿਵੇਂ ਅਸੀਂ ਚਾਹੁੰਦੇ ਸੀ, ਸਾਰੀ ਸਾਡੇ ਮੁਤਾਬਕ ਕਾਰਵਾਈ ਹੋਈ ਹੈ ਤੇ ਅੱਗੇ ਜੋ ਵੀ ਫੈਸਲਾ ਹੋਊਗਾ ਉੱਚ ਅਧਿਕਾਰੀ ਫੈਸਲਾ ਲੈਣਗੇ, ਐਸਐਸਪੀ ਸਾਹਿਬ ਜਾਂ ਆਈਜੀ ਤੱਕ ਹੀ ਗੱਲ ਪਹੁੰਚ ਗਈ, ਜਿਵੇਂ ਮੀਡੀਆ ਨੇ ਸਹਿਯੋਗ ਦਿੱਤਾ, ਉਹਨਾਂ ਨੇ ਪਹੁੰਚਾਈ ਹੈ, ਜਿਵੇਂ ਵੀ ਫੈਸਲਾ ਹੋਊਗਾ ਠੀਕ ਹੋਊਗਾ ਜੀ।
ਗੁਰਪ੍ਰੀਤ ਸਿੰਘ ਪੁੱਤਰ ਬਲਦੇਵ ਸਿੰਘ, ਜੋ ਝੰਡੂਕੇ ਦਾ ਰਹਿਣ ਵਾਲਾ ਤੇ ਜਿਹੜਾ ਹੁਣ ਮਾਨਸਾ ਰਹਿ ਰਿਹਾ ਇਸ ਵੇਲੇ, ਉਹ 7-8 ਤਰੀਕ ਜਿਹੜਾ ਹੈਗਾ ਫਰਵਰੀ ਮਹੀਨੇ ਦੀ ਦਰਮਿਆਨੀ ਰਾਤ ਨੂੰ ਆਪਣੇ ਘਰੋਂ ਬਾਇਆ ਰਮਦਿੱਤਿਆ ਚੌਂਕ ਤਲਵੰਡੀ ਸਾਹਿਬ ਹੋ ਕੇ ਮੁਕਤਸਰ ਜਾਣਾ ਚਾਹੁੰਦਾ ਸੀ, ਤਾਂ ਉਹਨੂੰ ਰਮਦਿੱਤਿਆ ਚੌਂਕ 'ਚ ਕੋਈ ਵਰਦੀਧਾਰੀ ਕਰਮਚਾਰੀ ਜਿਹੜਾ ਹੈ ਉਹ ਮਿਲਿਆ। ਉਹਨੇ ਉਹਨੂੰ ਲਿਫਟ ਲੈਣ ਲਈ ਇਸ਼ਾਰਾ ਕੀਤਾ ਤਾਂ ਉਹਨੇ ਇਨਸਾਨੀਅਤ ਦੇ ਨਾਤੇ ਉਹਨੂੰ ਮੁਲਾਜ਼ਮ ਜੋ ਵਰਦੀ ਖੜਾ ਸਮਝ ਕੇ ਲਿਫਟ ਦਿੱਤੀ। ਤਾਂ ਅੱਗੇ ਜਿਹੜਾ ਹੈਗਾ ਮੂਸੇ ਪਿੰਡ ਦੇ ਕੋਲੇ ਜਾ ਕੇ ਜਾਂ ਮੂਸਾ ਅੱਡਾ ਕ੍ਰਾਸ ਕਰਕੇ ਉਹਦੇ ਨਾਲ ਉਹਨੇ ਹੱਥੋਂ ਪਾਈ ਕੀਤੀ, ਉਹਦੀ ਮਾਰਕੁੱਟ ਕੀਤੀ ਤੇ ਉਹਦਾ ਲਾਇਸੈਂਸੀ ਵੈਪਨ ਜਿਹੜਾ ਉਹਦੀ ਗੱਡੀ ਇਨੋਵਾ ਦੇ ਵਿੱਚ ਸੀਗਾ ਉਹ ਖੋਹ ਲਿਆ। ਉਹਦਾ ਲਾਇਸੈਂਸ ਤੇ ਉਹਦੇ ਜਿਹੜੇ ਹੈ ਰੌਂਦ, ਮੋਬਾਈਲ, ਉਹਦਾ ਹੋਰ ਸਮਾਨ ਤੇ ਉਹਦੀ ਇਨੋਵਾ ਗੱਡੀ ਉਹਨੂੰ ਕੁੱਟਮਾਰ ਕਰਕੇ ਖੋਹ ਕੇ ਭੱਜਣ ਲੱਗਾ ਸੀ। ਤਾਂ ਜਦੋਂ ਉਹ ਗੁਰਪ੍ਰੀਤ ਸਿੰਘ ਨੇ ਇਸ ਸੰਬੰਧੀ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨੇ ਉਹਦੇ ਤੇ ਮਾਰ ਦੇਣ ਦੀ ਨੀਅਤ ਨਾਲ ਫਾਇਰ ਕੀਤਾ, ਜਿਹਦੇ ਤੋਂ ਉਹਨੇ ਆਪਣੇ ਆਪ ਨੂੰ ਨੀਵਾਂ ਹੋ ਕੇ ਬਚਾਇਆ। ਤਾਂ ਉਹ ਕੁੱਟਮਾਰ ਕਰਕੇ ਜਿਹੜਾ ਉਹਨੂੰ ਸੁੱਟ ਕੇ ਗੱਡੀ ਲੈ ਕੇ ਫਰਾਰ ਹੋ ਗਿਆ। ਇਹ ਸਾਰੇ ਮਾਮਲੇ ਬਾਰੇ ਜਦੋਂ ਸਾਡੇ ਧਿਆਨ ਚ ਆਇਆ ਤਾਂ ਮੈਂ ਇਹ ਸਾਰੀ ਗੱਲ ਜਿਹੜੇ ਸਾਰੇ ਹਾਲਾਤ ਉੱਚ ਅਫਸਰਾਂ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਭਗੀਰਥ ਸਿੰਘ ਮੀਨਾ ਆਈਪੀਐਸ ਐਸਐਸਪੀ ਮਾਨਸਾ ਜੀ ਦੇ ਧਿਆਨ ਚ ਲਿਆਂਦੇ, ਤਾਂ ਉਹਨਾਂ ਦੀ ਦਿਸ਼ਾ ਨਿਰਦੇਸ਼ ਤੇ ਉਹਨਾਂ ਦੀ ਗਾਈਡਲਾਈਨ ਮੁਤਾਬਕ ਐਸਪੀਡੀ ਸ਼੍ਰੀ ਮਨਮੋਹਨ ਸਿੰਘ ਔਲਖ ਦੀ ਅਗਵਾਈ ਦੇ ਵਿੱਚ ਇਸ ਮਾਮਲੇ ਸੰਬੰਧੀ ਇਹਦਾ ਬਿਆਨ ਜੋ ਲਿਖਿਆ ਸੀ ਉਹਦੇ ਆਧਾਰ ਤੇ ਮੁਕੱਦਮਾ ਜਿਹੜਾ ਹੈਗਾ ਜੁਰਮ 309 2 109, 115 ਬ੍ਰੈਕਟ 2 BNS, 2554 ਅਸਲਾ ਐਕਟ ਤਹਿਤ ਥਾਣਾ ਸਦਰ ਮਾਨਸਾ ਦਰਜ ਰਜਿਸਟਰ ਕਰਨ ਲਈ ਜਿਹੜਾ ਹੈਗਾ ਉਹ ਕਾਰਵਾਈ ਕੀਤੀ ਜਾ ਰਹੀ ਹੈ। ਤੇ ਇਹਦੇ ਵਿੱਚ ਜਿਹੜਾ ਹੈਗਾ ਇਹ ਦੋਸ਼ੀ ਧੰਨਾ ਸਿੰਘ ਪੁੱਤਰ ਕੌਰ ਸਿੰਘ ਵਾਸੀ ਸਿੰਘੋ, ਹਾਲ ਆਬਾਦ ਰੋੜੀ, ਜ਼ਿਲ੍ਹਾ ਸਰਸਾ, ਹਰਿਆਣਾ ਦਾ ਰਹਿਣ ਵਾਲਾ ਤਸਦੀਕ ਹੋਇਆ, ਜੋ ਸਾਡੇ ਪੁਲਿਸ ਡਿਪਾਰਟਮੈਂਟ ਦੇ ਵਿੱਚ ਮਾਨਸਾ ਵਿੱਚ ਹੀ ਜਿਹੜਾ ਹੈਗਾ ORP rank ਦੇ ਵਿੱਚ ASI rank ਤੇ ਡਿਊਟੀ ਕਰ ਰਿਹਾ ਜੋ ਮਾਨਸਾ ਪੁਲਿਸ ਲਾਈਨ ਦੇ ਵਿੱਚ। ਤਾਂ ਇਸ ਘਟਨਾ ਸੰਬੰਧੀ ਜੋ ਪੀੜਤ ਗੁਰਪ੍ਰੀਤ ਸਿੰਘ ਹੈ, ਇਹਦੇ ਬਿਆਨ ਦੇ ਆਧਾਰ ਤੇ ਕਾਰਵਾਈ ਕੀਤੀ ਜਾ ਰਹੀ ਹੈ ਤੇ ਮਾਮਲੇ ਦੀ ਜਿਹੜੀ ਹੈ ਜਾਂਚ ਡੂੰਘਾਈ ਨਾਲ ਹਰ ਪੱਖੋਂ ਟੈਕਨੀਕਲ ਤੌਰ ਤੇ, ਵਿਗਿਆਨਿਕ ਤੌਰ ਤੇ ਜਿਹੜੀ ਹੈਗੀ ਆ ਉਹ ਵਿਗਿਆਨਿਕ ਤੱਥਾਂ ਦੇ ਆਧਾਰ ਤੇ ਮੁਕੰਮਲ ਕੀਤੀ ਜਾਵੇਗੀ ਤੇ ਸੰਬੰਧਿਤ ਜਿਹੜਾ ਦੋਸ਼ੀ ਆ ਉਹਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕਰਕੇ ਉਹਨੂੰ ਜਿਹੜਾ ਹੈ ਚਲਾਨ ਅਦਾਲਤ 'ਚ ਪੇਸ਼ ਕੀਤਾ ਜਾਏਗਾ। ਇਸ ਮਾਮਲੇ ਸੰਬੰਧੀ ਜੋ ਹੁਣ ਤੱਕ ਸਾਡੇ ਪਾਸ ਪੀੜਤ ਧਿਰ ਵੱਲੋਂ ਜਾਂ ਇਸ ਮਾਮਲੇ ਸੰਬੰਧੀ ਕਿਸੇ ਹੋਰ ਵੱਲੋਂ ਨਾ ਤਾਂ ਕੋਈ ਲਿਖਤੀ ਸ਼ਿਕਾਇਤ ਪੁਲਿਸ ਸਟੇਸ਼ਨ ਸਦਰ ਮਾਨਸਾ ਜਾਂ ਚੌਂਕੀ ਬਹਿਣੀਵਾਲ ਜਾਂ ਕਿਸੇ ਹੋਰ ਅਫਸਰ ਦੇ ਦਿੱਤੀ ਗਈ ਹੈ ਤੇ ਨਾ ਹੀ ਪੀੜਤ ਧਿਰ ਵੱਲੋਂ ਕੋਈ ਇਸ ਸੰਬੰਧੀ ਬਿਆਨ ਲਿਖਾਇਆ ਗਿਆ, ਜਦਕਿ ਪੀੜਤ ਧਿਰ ਦਾ ਕਹਿਣਾ ਹੈ ਕਿ ਉਹ 9/2 ਨੂੰ ਜਿਹੜਾ ਹੈ ਕੱਲ ਸਿਵਲ ਹਸਪਤਾਲ ਦਾਖਲ ਹੋਏ ਸੀਗੇ ਮਾਨਸਾ ਦੇ ਵਿੱਚ, ਤਾਂ ਉੱਥੇ ਸਾਡਾ ਜਿਹੜਾ ਤਫਤੀਸ਼ੀ ਅਫਸਰ ਉਹਦੇ ਬਿਆਨ ਲੈਣ ਗਿਆ ਸੀ, ਉਸ ਟਾਈਮ ਤੇ ਉਹ ਆਪਣੇ ਬੈੱਡ ਤੇ ਨਹੀਂ ਸੀ, ਕਿਤੇ ਇੱਧਰ ਉੱਧਰ ਗਏ ਸੀ, ਜਿਸ ਕਰਕੇ ਉਹਨਾਂ ਨਾਲ ਤਾਲਮੇਲ ਨਹੀਂ ਹੋ ਸਕਿਆ। ਅੱਜ ਉਹਨਾਂ ਨਾਲ ਤਾਲਮੇਲ ਕਰਕੇ ਉਹਨਾਂ ਨਾਲ ਜਿਹੜੀ ਇਹ ਘਟਨਾ ਹੋਈ ਹੈ, ਉਸ ਸੰਬੰਧੀ ਜੋ ਉਹਨਾਂ ਨੇ ਬਿਆਨ ਲਿਖਾਇਆ, ਉਹ ਬਿਆਨ ਲਿਖ ਕੇ ਇਸ ਤੇ ਜੋ ਕਾਨੂੰਨੀ ਕਾਰਵਾਈ ਬਣਦੀ ਹੈ ਉਹ ਕੀਤੀ ਜਾ ਰਹੀ ਹੈ।
ਕਿਹੜੀ ਧਾਰਾ ਤੇ ਪਰਚਾ ਹੋਇਆ ਜੀ? ਲੁੱਟਿਆ ਹੋਇਆ ਸਮਾਨ ਬਰਾਮਦ ਕਰ ਲਿਆ?
ਇਹ ਜਿਹੜਾ ਹੈਗਾ ਧਾਰਾ 309 ਬ੍ਰੈਕਟ 2, 109 ਤੇ 115 ਬ੍ਰੈਕਟ 2 BNS ਤੇ 2554 ਅਸਲਾ ਐਕਟ ਤਹਿਤ ਜਿਹੜਾ ਹੈ ਮੁਕੱਦਮਾ ਦਰਜ ਕੀਤਾ ਹੈ। ਤਾਂ ਇਹਦੇ ਜਿਹੜਾ ਸਮਾਨ ਖੋਹਿਆ ਗਿਆ ਉਹ ਦੋਸ਼ੀ ਨੂੰ ਜਲਦੀ ਕਾਬੂ ਕਰਕੇ ਉਹਦੇ ਤੋਂ ਬਰਾਮਦ ਕਰਾਇਆ ਜਾ ਰਿਹਾ ਹੈ ਤੇ ਪੀੜਤ ਨੂੰ ਜਿਹੜਾ ਇਨਸਾਫ ਦਿੱਤਾ ਜਾ ਰਿਹਾ ਹੈ।
ਦੋਸ਼ੀ ਵੱਲੋਂ ਕੋਈ ਬਾਅਦ 'ਚ ਹੋਰ ਵੀ ਵੀਡੀਓ ਕਹਿੰਦੇ ਜਾਰੀ ਹੋਈ ਹੈ, ਜਿਸ ਦੇ ਵਿੱਚ ਉਹ ਫਾਇਰਿੰਗ ਕਰਦਾ ਦਿਖਾਈ ਦੇ ਰਿਹਾ।
ਅਗਰ ਕੋਈ ਐਸੀ ਵਾਰਦਾਤ ਸਾਡੇ ਮਾਨਸਾ ਸਬ ਡਿਵੀਜ਼ਨ ਦੇ ਏਰੀਏ 'ਚ ਜਾਂ ਸਦਰ ਦੇ ਏਰੀਏ 'ਚ ਹੋਈ ਹੋਵੇਗੀ ਜਾਂ ਮਾਨਸਾ ਜ਼ਿਲ੍ਹੇ 'ਚ ਹੋਈ ਹੋਵੇਗੀ, ਤਾਂ ਉਹਦੇ ਸੰਬੰਧੀ ਜਿਹੜਾ ਹੈਗਾ ਜੋ ਵੀ ਕੋਈ ਵੀਡੀਓ ਸਾਹਮਣੇ ਆਉਂਦੀ ਹੈ, ਉਹਦੀ ਵੀ ਜਿਹੜੀ ਹੈ ਡੂੰਘਾਈ ਨਾਲ ਜਾਂਚ ਕਰਕੇ ਉਸ ਤੇ ਵੀ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਕਿ ਕੋਈ ਵੀ ਵਿਅਕਤੀ ਜੋ ਕਾਨੂੰਨ ਤੋੜਦਾ ਹੈ, ਕਾਨੂੰਨ ਜੁਰਮ ਕਰਦਾ ਹੈ, ਤਾਂ ਉਹ ਕਾਨੂੰਨ ਸਭ ਦੇ ਲਈ ਬਰਾਬਰ ਹੈ, ਤਾਂ ਉਹਨੂੰ ਜੋ ਕਾਨੂੰਨ ਅਨੁਸਾਰ ਸਜ਼ਾ ਜਿਹੜੀ ਹੈ ਉਹ ਜ਼ਰੂਰ ਦਵਾਈ ਜਾਏਗੀ।